ਇਹ ਕਹਿੰਦੇ ਜਿਹੜੀਆਂ ਮਹਾਨ ਸ਼ਖਸੀਅਤਾਂ ਹੁੰਦੀਆਂ, ਇਹਨਾਂ ਦੀ ਯਾਦ ਵਿੱਚ ਖੜਨਾ, ਇਹਨਾਂ ਦੀ ਯਾਦ ਦੇ ਵਿੱਚ ਹਰ ਜਾ ਸੁਣਨਾ, ਹਰ ਜਾ ਸੁਣ ਕੇ ਰਸਨਾ ਪਵਿੱਤਰ ਕਰਨੀ। ਤੇ ਸਾਰੀਆਂ ਗੁਰਸੰਗਤਾਂ ਰਸਨਾ ਕਰੋ ਪਵਿੱਤਰ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਨ ਪਿਆਰ ਏਕਤਾ ਰਹੇ ਉੱਥੇ ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕੰਮ ਸੂਰਮੇ ਭਗਤ ਤੇ ਦਾਨੀਆਂ ਦਾ। ਮਗਰੋਂ ਦੁਨੀਆ ਪੂਜਦੀ ਯਾਦਗਾਰਾਂ, ਨਾਮ ਰਹਿੰਦਾ ਹੈ ਨੇਕ ਨਿਸ਼ਾਨੀਆਂ ਦਾ। ਨਾਮ ਰਹਿੰਦਾ ਹੈ ਨੇਕ ਨਿਸ਼ਾਨੀਆਂ ਦਾ। ਦੇਸ਼ ਭਗਤਾਂ ਨੂੰ ਦਰਬਾਰ ਸੀਗਾ, ਇਹ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਜਿਹੜੇ ਧਰਮ ਦੇ ਬਾਨੀ ਹੈ, ਉਹ ਸੱਚ ਦਾ ਮਿਸ਼ਨ ਚਲਾ ਜਾਂਦੇ ਆ ਤੇ ਅਮਨ ਪਿਆਰ ਦੀ ਦੁਨੀਆ ਨੂੰ ਬਹੁਤ ਵੱਡੀ ਦੇਣ ਦੇ ਜਾਂਦੇ ਆ। ਇਹਨਾਂ ਨੂੰ ਸੂਬੇ ਨੇ ਕਿਹਾ ਸਰਹੰਦ ਦੇ ਨੇ, ਉਹ ਕਹਿੰਦਾ ਬਈ ਸਿੱਖਾ, ਜੇ ਤੂੰ ਆਪਣੀ ਜ਼ਿੰਦਗੀ ਚਾਹੁੰਦਾ ਤੇ ਇਹ ਤਮਾਕੂ ਵਾਲਾ ਸਾਡਾ ਬੋਝਾ ਚੱਕ ਕੇ ਪਟਿਆਲੇ ਛੱਡ ਕੇ ਆ। ਉਹ ਕਹਿੰਦਾ ਵੀ ਇਹਦੇ ਵਿੱਚ ਕੀ ਆ? ਉਹ ਕਹਿੰਦੇ ਤੈਨੂੰ ਦੀਂਹਦਾ ਹੀ ਆ ਨਲਕੀ, ਹੁੱਕੇ ਦੀ ਨਲਕੀ ਦੀਂਹਦੀ ਹੈ ਤੇ ਇਹਦੇ ਵਿੱਚ ਤਮਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਬਚਨ ਹੈ ਬਈ ਸਾਡਾ ਘੋੜਾ ਤਮਾਕੂ ਵਾਲੇ ਖੇਤ 'ਚ ਨਹੀਂ ਵੜਿਆ ਤੇ ਮੈਂ ਦਸਵੇਂ ਪਾਤਸ਼ਾਹ ਦਾ ਸਿੱਖ ਹਾਂ, ਮੈਂ ਸਿਰ ਤੇ ਕਿਉਂ ਚੱਕਾਂ? ਮੇਰੇ ਤੇ ਉਹਨਾਂ ਦੀ ਅਪਾਰ ਕਿਰਪਾ। ਉਹ ਕਹਿੰਦਾ ਤੂੰ ਛੱਡ ਦੇ ਕਿਰਪਾ, ਬਈ ਜੇ ਆਪਣੀ ਮੌਤ ਬਚਾਉਣੀ ਚਾਹੁੰਦਾ, ਜ਼ਿੰਦਗੀ ਚਾਹੁੰਦਾ ਤੇ ਸਾਡਾ ਬੋਝਾ ਚੱਕ ਸਿਰ ਤੇ। ਉਹ ਕਹਿੰਦਾ ਜਿਹੜੀ ਮੌਤ ਤੋਂ ਸੰਸਾਰ ਡਰਦਾ, ਸਿੱਖ ਉਹਨੂੰ ਪਹਿਲਾਂ ਮੌਤ ਨੂੰ ਵਰਦੇ ਆ। ਕਹਿੰਦੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨੋਂ ਕੀ ਰੇਣੁਕਾ ਤਾਂ ਆਓ ਹਮਾਰੇ ਪਾਸ। ਪਹਿਲਾਂ ਮੌਤ ਪ੍ਰਵਾਨ ਕਰਦੇ ਆ ਗੁਰਸਿੱਖ। ਪਿਆਰੇ, ਜੋ ਤੇਰੀ ਮਰਜ਼ੀ ਕਰ, ਮੈਂ ਸਿੱਖੀ ਸਿਦਕ, ਗੁਰੂਆਂ ਨੇ ਮੇਰੇ ਤੇ ਕਿਰਪਾ ਕੀਤੀ, ਸਿੱਖੀ ਸਿਦਕ ਨਿਭਾਉਣਾ ਹੈ ਤੇ ਮੇਰਾ ਪ੍ਰਾਣ ਚਲੇ ਜਾਣ। ਮੇਰੇ ਗੁਰੂ ਨੇ ਮੇਰੀ ਖਾਤਰ, ਸਾਡੇ ਦੇਸ਼ ਦੀ ਖਾਤਰ ਬੰਸ ਲਗਾਤਾ ਤੇ ਮੈਨੂੰ ਕੀ ਹੋ ਜੂ ਜੇ ਮੇਰੀ ਜਾਨ ਚਲੀ ਜਾਊ? ਉਹ ਕਹਿੰਦਾ ਤੇਰੀ ਕੱਲੇ ਦੀ ਜਾਨ ਨਹੀਂ ਜਾਣੀ, ਤੇਰੇ ਚਾਰ ਜੀ ਜਿਹੜੇ ਬਰਾਬਰ ਖੜੇ ਉਹਨਾਂ ਨੂੰ ਵੀ ਭੇਜਾਂਗੇ ਤੇਰੇ ਨਾਲ। ਫਿਰ ਉਹਨਾਂ ਦੀ ਧਰਮ ਪਤਨੀ ਮਾਤਾ ਧੰਨ ਕੌਰ, ਉਹਨੂੰ ਸਾਹਮਣੇ, ਉਹਦੇ ਅੱਖਾਂ ਦੇ ਸਾਹਮਣੇ ਸ਼ਹੀਦ ਕੀਤਾ, ਜਮੂਰਾਂ ਨਾਲ ਮਾਸ ਖਿੱਚ ਖਿੱਚ ਕੇ।
ਫੇਰ ਕਹਿੰਦੇ ਹੁਣ ਮੰਨ ਜਾ। ਉਹ ਕਹਿੰਦਾ ਨਹੀਂ। ਫੇਰ ਉਸ ਦੇ ਲੜਕੇ ਦੋ ਜੋਬਨ ਜਵਾਨ ਅਵਸਥਾ ਵਿੱਚ ਅੰਮ੍ਰਿਤਧਾਰੀ ਸਿੰਘ ਖੜਕ ਸਿੰਘ ਤੇ ਭਾਈ ਨਿਧੜਕ ਸਿੰਘ, ਦੋਨਾਂ ਦਾ ਸੀਸ ਕਹਿੰਦੇ ਵੀ ਮਾਸ ਖੋਚ ਖੋਚ ਕੇ ਜਮੂਰਾਂ ਨਾਲ ਦੋਨੇ ਸ਼ਹੀਦ ਕਰਤੇ। ਕਹਿੰਦੇ ਹਲੇ ਵੀ ਮੌਕਾ, ਮੰਨ ਜਾ। ਉਹ ਕਹਿੰਦਾ ਨਹੀਂ। ਫਿਰ ਉਹਨਾਂ ਦੇ ਇੱਕ ਨੂੰਹ ਸੀ ਅਮਰ ਕੌਰ, ਉਹਨੂੰ ਵੀ ਉਹਨਾਂ ਦੇ ਸਾਹਮਣੇ ਸ਼ਹੀਦ ਕਰਤਾ। ਕਹਿੰਦੇ ਹੁਣ ਸਾਡਾ ਬਚਨ ਮੰਨ ਲਾ, ਤੂੰ ਬੋਝਾ ਚੱਕ। ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਤਾਂ ਇਹ ਸਰੀਰ ਛੱਡ ਕੇ ਭਗਵਾਨ ਦੇ ਚਰਨਾਂ 'ਚ, ਗੁਰੂਆਂ ਦੇ ਚਰਨਾਂ 'ਚ ਜਾ ਵੜੇ ਤੇ ਇਹਨਾਂ ਦੇ ਨਾਲ ਹੀ।